ਤੇ ਚਰਨਜੀਤ ਸਿੰਘ।
ਕੋਈ ਬਾਤ ਨਹੀਂ, ਮੈਂ ਪੁਨੀਤ ਨੂੰ ਕਹਿ ਦੂੰਗਾ ਸਾਈਡ ਕਰੋ 2 ਮਿੰਟ।
45 ਲੱਖ ਦਾ ਤੁਹਾਡੇ ਨਾਂ ਤੇ ਹੋ ਗਿਆ। ਆਹ 5 ਲੱਖ ਰੁਪਇਆ army ਵੱਲੋਂ ਹੈ, ਕਰੋੜ ਰੁਪਏ ਦਾ ਆਰਥਿਕ ਸਹਾਇਤਾ ਹੈ, ਕੋਈ ਮੁੱਲ ਨਹੀਂ ਹੈਗਾ ਉਹਦੀ ਜਾਨ ਦਾ।
ਹਾਂਜੀ, ਇਹ ਤਾਂ ਚਲੋ ਹੱਥਾਂ ਦੀ ਮੈਲ ਕਰ ਲਿਆ।
ਹਾਂ, ਚਲੋ ਇਹ ਕਬੀਲਦਾਰੀ ਚੱਲਦੀ ਰਹੂ, ਘਰ-ਬਾਰ ਠੀਕ ਕਰ ਲਿਓ, ਪੜ੍ਹਾ ਲਿਓ ਬੱਚਿਆਂ ਨੂੰ।
ਹਾਂਜੀ। ਹਾਂਜੀ, ਆਹ ਦੇਖ ਲਓ ਘਰ ਦਾ ਪਰਿਵਾਰ ਨੂੰ।
ਇਹੀ ਜਾਂ ਕੋਈ ਦੇਖਦੇ ਹਾਂ ਪੈਨਸ਼ਨ ਜਾਂ ਨੌਕਰੀ।
ਬਾਕੀ ਡਿਊਟੀ ਆ।
ਇਹ ਅਸੀਂ ਰੱਖ ਲੈਂਦੇ ਹਾਂ, ਮਤਲਬ ਇੱਕ ਸਾਲ ਰਹਿ ਗਿਆ ਨਾ।
ਝੋਲੀ 'ਚ ਪਾ ਉਹੀ ਆ ਹਜੇ ਹੀ ਆਇਆ।
ਹਾਂ, ਬੀਏ ਕਰਕੇ ਨਾ ਵਧੀਆ ਨੌਕਰੀ ਮਿਲ ਜੂ, ਨਹੀਂ ਤਾਂ ਹੁਣ ਪਲੱਸ 2 ਦੇ ਬੇਸ ਤੇ ਮਿਲੂਗੀ।
ਇਹ ਜੋ ਕਰਨਾ ਤਾਂ ਉਹਦਾ ਹੀ ਆ, ਉਹਦਾ ਹੀ ਆ।
ਹਾਂ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ 2-4 ਸਾਲਾਂ ਵਾਸਤੇ ਕਿਉਂ ਭਰਤੀ ਕਰਦੇ ਹੋ?
ਆਰਕੈਸਟਰਾ ਨੌਜਵਾਨ ਮੁੰਡਿਆਂ ਦੀ ਉਹ ਨਾਲ ਦੇ। ਹਾਂਜੀ, 23।
ਅਗਨੀਵੀਰ ਦਾ ਕਹਿੰਦੇ ਜੀ 8 18 ਸਾਲ ਦੀ ਭਰਤੀ ਕਰਾਂਗੇ, 22 ਸਾਲ ਦੇ ਰਿਟਾਇਰ ਕਰ ਦਾਂਗੇ।
ਹਾਂਜੀ।
ਤੁਸੀਂ 22 ਸਾਲ ਦੀ ਉਮਰ 'ਚ ਰਿਟਾਇਰ ਹੋ ਕੇ ਆ ਗਿਆ, ਗਾਂਹ ਕੀ ਕਰੂਗਾ ਉਹ?
ਠੀਕ ਹੈ। ਹਾਂਜੀ, ਇਹੀ ਸੀ।
ਮੈਂ ਕਿਹਾ ਅਸੀਂ ਤਾਂ ਕਿਹਾ ਸੀ ਕਿ ਇਹਨਾਂ ਨੂੰ ਜਦੋਂ ਪੰਜਾਬ ਜਿਹੜਾ ਹੈ ਆਪਦੇ ਪੁੱਤ ਦੇਣ ਨੂੰ ਤਿਆਰ ਹੈ ਦੇਸ਼ ਵਾਸਤੇ, ਤੁਸੀਂ ਉਹਨੂੰ ਉਹ ਤੋਂ ਮਤਲਬ ਘੱਟੋ ਘੱਟ 20 ਸਾਲ ਤਾਂ ਨੌਕਰੀ ਕਰਾਓ ਨਾ।
ਹਾਂਜੀ।
ਤੇ ਚਰਨਜੀਤ ਸਿੰਘ।
ਕੋਈ ਬਾਤ ਨਹੀਂ, ਮੈਂ ਪੁਨੀਤ ਨੂੰ ਕਹਿ ਦੂੰਗਾ ਸਾਈਡ ਕਰੋ 2 ਮਿੰਟ।
45 ਲੱਖ ਦਾ ਤੁਹਾਡੇ ਨਾਂ ਤੇ ਹੋ ਗਿਆ। ਆਹ 5 ਲੱਖ ਰੁਪਇਆ army ਵੱਲੋਂ ਹੈ, ਕਰੋੜ ਰੁਪਏ ਦਾ ਆਰਥਿਕ ਸਹਾਇਤਾ ਹੈ, ਕੋਈ ਮੁੱਲ ਨਹੀਂ ਹੈਗਾ ਉਹਦੀ ਜਾਨ ਦਾ।
ਹਾਂਜੀ, ਇਹ ਤਾਂ ਚਲੋ ਹੱਥਾਂ ਦੀ ਮੈਲ ਕਰ ਲਿਆ।
ਹਾਂ, ਚਲੋ ਇਹ ਕਬੀਲਦਾਰੀ ਚੱਲਦੀ ਰਹੂ, ਘਰ-ਬਾਰ ਠੀਕ ਕਰ ਲਿਓ, ਪੜ੍ਹਾ ਲਿਓ ਬੱਚਿਆਂ ਨੂੰ।
ਹਾਂਜੀ। ਹਾਂਜੀ, ਆਹ ਦੇਖ ਲਓ ਘਰ ਦਾ ਪਰਿਵਾਰ ਨੂੰ।
ਇਹੀ ਜਾਂ ਕੋਈ ਦੇਖਦੇ ਹਾਂ ਪੈਨਸ਼ਨ ਜਾਂ ਨੌਕਰੀ।
ਬਾਕੀ ਡਿਊਟੀ ਆ।
ਇਹ ਅਸੀਂ ਰੱਖ ਲੈਂਦੇ ਹਾਂ, ਮਤਲਬ ਇੱਕ ਸਾਲ ਰਹਿ ਗਿਆ ਨਾ।
ਝੋਲੀ 'ਚ ਪਾ ਉਹੀ ਆ ਹਜੇ ਹੀ ਆਇਆ।
ਹਾਂ, ਬੀਏ ਕਰਕੇ ਨਾ ਵਧੀਆ ਨੌਕਰੀ ਮਿਲ ਜੂ, ਨਹੀਂ ਤਾਂ ਹੁਣ ਪਲੱਸ 2 ਦੇ ਬੇਸ ਤੇ ਮਿਲੂਗੀ।
ਇਹ ਜੋ ਕਰਨਾ ਤਾਂ ਉਹਦਾ ਹੀ ਆ, ਉਹਦਾ ਹੀ ਆ।
ਹਾਂ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ 2-4 ਸਾਲਾਂ ਵਾਸਤੇ ਕਿਉਂ ਭਰਤੀ ਕਰਦੇ ਹੋ?
ਆਰਕੈਸਟਰਾ ਨੌਜਵਾਨ ਮੁੰਡਿਆਂ ਦੀ ਉਹ ਨਾਲ ਦੇ। ਹਾਂਜੀ, 23।
ਅਗਨੀਵੀਰ ਦਾ ਕਹਿੰਦੇ ਜੀ 8 18 ਸਾਲ ਦੀ ਭਰਤੀ ਕਰਾਂਗੇ, 22 ਸਾਲ ਦੇ ਰਿਟਾਇਰ ਕਰ ਦਾਂਗੇ।
ਹਾਂਜੀ।
ਤੁਸੀਂ 22 ਸਾਲ ਦੀ ਉਮਰ 'ਚ ਰਿਟਾਇਰ ਹੋ ਕੇ ਆ ਗਿਆ, ਗਾਂਹ ਕੀ ਕਰੂਗਾ ਉਹ?
ਠੀਕ ਹੈ। ਹਾਂਜੀ, ਇਹੀ ਸੀ।
ਮੈਂ ਕਿਹਾ ਅਸੀਂ ਤਾਂ ਕਿਹਾ ਸੀ ਕਿ ਇਹਨਾਂ ਨੂੰ ਜਦੋਂ ਪੰਜਾਬ ਜਿਹੜਾ ਹੈ ਆਪਦੇ ਪੁੱਤ ਦੇਣ ਨੂੰ ਤਿਆਰ ਹੈ ਦੇਸ਼ ਵਾਸਤੇ, ਤੁਸੀਂ ਉਹਨੂੰ ਉਹ ਤੋਂ ਮਤਲਬ ਘੱਟੋ ਘੱਟ 20 ਸਾਲ ਤਾਂ ਨੌਕਰੀ ਕਰਾਓ ਨਾ।
ਹਾਂਜੀ।